ਰੰਗ ਹੋਈ ਜਾਂਦਾ ਬੱਗਾ ਏ, ਪਰ ਹੈਗਾ ਸਭ ਬਿਹਾਰੀ ਐ।
ਮਾਰਿਆ ਪਾਣੀ ਦੀ ਕੋਈ ਉਹਦੇ ਵੱਲ ਮੈਂ ਦੱਸ ਸਨਹਿਰੀ ਅੰਡੇ ਕਰ ਵੇਖ ਤੇ ਮਾਲੋ ਮਾਲ ਕਰੋ।
ਵੀ ਉਡਾਰੀ ਐ। ਸੰਗਤਾਂ ਦੀ ਟਹਿਲ ਕਮਾਉਣ ਲਈ ਚੁੱਕ ਬੈਠਾ ਸੇਵਾ,
ਚੁੱਕ ਬੈਠਾ ਸੇਵਾ।
ਭਜਨ ਕਰਨ ਹੀ ਲੱਗੇ ਸਨ। ਲਾਲਾ ਮਸੰਦ ਹੱਥ ਜੋੜ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਮਹਾਰਾਜ, ਮੈਨੂੰ ਪਤਾ ਲੱਗ ਗਿਆ ਹੈ। ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਕੀ ਪਤਾ ਲੱਗਾ ਹੈ? ਕਹਿੰਦੇ ਕਿ ਤੁਸਾਂ ਨੇ ਸਾਡੇ ਕੋਲ ਸੇਵਾ ਖੋਹ ਲੈਣੀ ਹੈ। ਮਹਾਰਾਜ ਹੱਸਦੇ ਹੋਏ ਕਹਿਣ ਲੱਗੇ, ਭਾਈ ਤੇਰੇ ਕੋਲ ਸੇਵਾ ਨਹੀਂ ਖੋਹਣੀ। ਗੁਰਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣੇ ਕਰ ਕਮਲਾਂ ਦੇ ਨਾਲ ਇਹਦੇ ਜ਼ਖਮ ਜਿਹੜੇ ਸਨ ਸਾਫ਼ ਕਰਕੇ, ਮਰਮ ਪੱਟੀ ਕਰਕੇ ਅੱਛੇ ਕਰ ਦਿੱਤੇ ਗਏ। ਫਿਰ ਗੁਰਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਇੱਕ ਨਗਾਰਾ ਦਿੱਤਾ, ਇੱਕ ਬੈਲ ਗੱਡਾ ਦਿੱਤਾ ਤੇ ਇੱਕ ਨਿਸ਼ਾਨ ਸਾਹਿਬ ਦਿੱਤਾ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਆਖਿਆ, ਤੂੰ ਇੱਥੇ ਸੇਵਾ ਨਹੀਂ, ਤੁਸਾਂ ਨੇ ਨਗਰਾਂ ਵਿੱਚ ਜਾਣਾ ਹੈ, ਨਗਰਾਂ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰਨਾ ਹੈ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਹੁਕਮ ਨੂੰ ਇਸੇ ਤਰ੍ਹਾਂ ਹੀ ਮੰਨਦਾ ਰਿਹਾ। ਫਿਰ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਆਏ, ਅਨੰਦਪੁਰ ਸਾਹਿਬ ਦੀ ਧਰਤੀ ਅੰਦਰ ਨਗਾਰਾ ਵਜਾਉਂਦਾ ਹੋਇਆ ਦਰਬਾਰ ਵਿੱਚ ਆਇਆ ਲਾਲਾ ਮਸੰਦ, ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਹੁਕਮ ਦਿੱਤਾ ਕਿ ਇਹਦੇ ਕੋਲੋਂ ਸਭ ਕੁਝ ਖੋਹ ਲਓ। ਜਦੋਂ ਖੋਹ ਲਿਆ ਗਿਆ ਤੇ ਹੱਥ ਜੋੜ ਕੇ ਲਾਲੇ ਮਸੰਦ ਨੇ ਇਹ ਨਹੀਂ ਆਖਿਆ ਕਿ ਤੁਸਾਂ ਨੇ ਖੋਹ ਲਿਆ ਹੈ। ਕਹਿਣ ਲੱਗੇ, ਤੁਸਾਂ ਹੀ ਦਿੱਤਾ ਸੀ ਤੇ ਤੁਸੀਂ ਲੈ ਲਿਆ ਹੈ, ਮੈਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਮਿਹਰਾਂ ਦੇ ਘਰ ਵਿੱਚ ਆਏ, ਗੱਡਾ ਵੀ ਮੋੜ ਦਿੱਤਾ। ਸਭ ਥਾਈਂ ਹੋਏ ਸਹਾਏ। ਇਹ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਮਹਿਮਾ। ਇਹਨਾਂ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ। ਸਾਰੀ ਸੰਗਤ ਦਾ ਧੰਨਵਾਦ, ਸਮੁੱਚੀ ਪੰਚਾਇਤ ਦਾ ਧੰਨਵਾਦ, ਪ੍ਰਬੰਧਕ ਜਨਾਂ ਦਾ ਧੰਨਵਾਦ, ਸਾਡੇ ਸਤਿਕਾਰਯੋਗ ਮਹਾਂਪੁਰਸ਼ ਬਾਬਾ ਜਸਵੰਤ ਸਿੰਘ ਜੀ ਮੁੱਖ ਸੇਵਾਦਾਰ, ਤਿੰਨਾਂ ਦਾ ਧੰਨਵਾਦ, ਭਾਈ ਗੁਰਲਾਲ ਸਿੰਘ ਜੀ।
ਤੇਲ ਮੁੱਕੇ ਤੋਂ ਦੀਵਾ ਹੋ ਗੁੱਲ ਜਾਵੇ, ਨਾਲ ਮੰਤਰਾਂ ਨਹੀਂ ਮਸਾਲ ਬਲਦੀ। ਤੇਲ ਮੁੱਕੇ ਦੀਵਾ ਹੋ ਗੁੱਲ ਜਾਵੇ, ਲੱਖ ਯਤਨ ਕਰੀਏ ਨਾ ਉਹ ਪਵੇ ਭਾਂਡੇ, ਜਿਹੜਾ ਦੁੱਧ ਜ਼ਮੀਨ ਤੇ ਰੁੜ ਜਾਵੇ। ਹੀਤਾ ਹੀਤਾ ਹੋ ਜਾਂਦੀ ਕਬੀਲਦਾਰੀ, ਜਿੱਥੇ ਗੰਢ ਇਤਫਾਕ ਦੀ ਖੁੱਲ ਜਾਵੇ।
ਮਿਟ ਜਾਂਦੀ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਵਾਹਿਗੁਰੂ। ਕਰਾਂ ਬੇਨਤੀ ਦੁਨੀਆ ਦੇ ਉਸ ਪਰਵਰਦਗਾਰ ਤਾਈਂ, ਕਣ ਕਣ ਦੇ ਵਿੱਚ ਵੇਖਾਂ ਮਾਲਕਾ ਤੂੰ ਸਭਨੀ ਥਾਈਂ। ਉਹ ਲਿਖਦੇ ਸ਼ਾਇਰ ਕਵੀ ਸ਼ਰਹੋਲ ਇਤਿਹਾਸ ਪੁਰਾਣਿਆਂ ਨੂੰ, ਦਰ ਤੇਰੇ ਤੋਂ ਮਿਲਦਾ ਪਾਤਸ਼ਾਹ ਮਾਣ ਨਿਮਾਣਿਆਂ ਨੂੰ। ਉਹ ਕਰਾਂ ਬੇਨਤੀ ਦੁਨੀਆ ਦੇ ਉਸ ਪਰਵਰਦਗਾਰ ਤਾਈਂ, ਕਣ ਕਣ ਦੇ ਵਿੱਚ ਵੇਖਾਂ ਮਾਲਕਾ ਤੂੰ ਸਭਨੀ ਥਾਈਂ। ਉਹ ਲਿਖਦੇ ਸ਼ਾਇਰ ਕਵੀ ਸ਼ਰਫੋਲ ਇਤਿਹਾਸ ਪੁਰਾਣਿਆਂ ਨੂੰ, ਦਰ ਤੇਰੇ ਤੋਂ ਮਿਲਦਾ ਪਾਤਸ਼ਾਹ ਮਾਣ ਨਿਮਾਣਿਆਂ ਨੂੰ। ਉਹ ਸੇਵਾ ਕੀਤਿਆਂ ਮਿਲਦੇ ਨੇ ਪਦਮਾਨ ਨਿਮਾਣਿਆਂ ਦੇ, ਹੋ ਜਾਂਦੇ ਮੁਖ ਉਜਲੇ ਇਹ ਨੇ ਕਥਨ ਸਿਆਣਿਆਂ ਦੇ। ਉਹ ਉੱਚੇ ਰੁਤਬੇ ਮਿਲਦੇ ਰੱਬ ਦਾ ਨਾਮ ਧਿਆਨਿਆਂ ਨੂੰ, ਦਰ ਤੇਰੇ ਤੋਂ ਮਿਲਦਾ ਪਾਤਸ਼ਾਹ ਮਾਣ ਨਿਮਾਣਿਆਂ ਨੂੰ। ਉਹ ਸੇਵਾ ਕਰਕੇ ਲੈਣੀ ਤੂੰ ਗੁਰ ਅੰਗਦ ਬਣ ਜਾਂਦਾ, ਹੋ ਜੇ ਮਿਹਰ ਗੁਰੂ ਦੀ ਫਿਰ ਨਹੀਂ ਧੱਕੇ ਕੋਈ ਖਾਂਦਾ। ਉਹ ਕੋਈ ਨਹੀਂ ਪੁੱਛਦਾ ਤੇਰੇ ਤੋਂ ਬਿਨਾਂ ਬੇਪਛਾਣਿਆਂ ਨੂੰ, ਕੋਈ ਨਹੀਂ ਪੁੱਛਦਾ ਤੇਰੇ ਤੋਂ ਬਿਨਾਂ ਬੇਪਛਾਣਿਆਂ ਨੂੰ, ਦਰ ਤੇਰੇ ਤੋਂ ਮਿਲਦਾ ਪਾਤਸ਼ਾਹ ਮਾਣ ਨਿਮਾਣਿਆਂ ਨੂੰ। ਉਹ ਅੰਮ੍ਰਿਤ।